ਔਰ ਦੂਸਰੇ ਪਾਸੇ ਨੂਰ ਪਹਿਲਵਾਨ ਆਲਮਗੀਰ। ਪਹਿਲਵਾਨ ਜੀ, ਰੈਫਰੀ ਆ ਜਾਓ, ਪਾਲੀ ਕੋਚ ਸਾਹਿਬ, ਉਹਨਾਂ ਨੂੰ ਬੇਨਤੀ ਕਰਦਾ, ਰੈਫਰੀ ਆ ਜਾਓ ਪਲੀਜ਼ ਅਖਾੜੇ ਵਿੱਚ, ਪਾਲੀ ਕੋਚ ਸਾਹਿਬ।
ਦਰਸ਼ਕ ਵੀਰਾਂ ਦੇ ਚਰਨਾਂ 'ਚ ਬੇਨਤੀ ਹੈ
ਪਹਿਲਵਾਨ ਜੀ, ਪਾਲੀ ਕੋਚ ਸਾਹਿਬ ਤੇ ਹਰਪਾਲ ਪਹਿਲਵਾਨ ਜੀ ਰੈਫਰੀ ਆ ਜਾਣ।
ਝੰਡੀ ਵਾਲੀ ਕੁਸ਼ਤੀ ਸ਼ੁਰੂ ਹੋਣੀ ਜਾ ਰਹੀ ਹੈ। ਦਰਸ਼ਕਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਭਾਈ ਕੁਸ਼ਤੀ ਨੂੰ ਬੈਠ ਕੇ ਆਨੰਦ ਮਾਣੋ ਕੁਸ਼ਤੀ ਦਾ। ਇਹ ਕੁਸ਼ਤੀ ਝੰਡੀ ਦੀ ਕੁਸ਼ਤੀ ਹੋਣੀ ਜਾ ਰਹੀ ਹੈ ਜੀ।
ਹੈਂ?
7100 ਦਿੱਤਾ ਡੈਡੀ ਨੂੰ।
ਨਹੀਂ, ਨਹੀਂ, ਇੱਥੇ ਵੀ, ਆਪਣੇ ਵੀ। ਹਾਂ। ਆਪਾਂ ਬਜ਼ੁਰਗ
ਵੀਰ ਜੀ, ਜਿੰਨੇ ਰੌੜ ਦੇ ਪਹਿਲਵਾਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਈਡ ਤੇ ਆ ਜਾਓ। ਇੱਧਰ ਸਾਈਡ ਤੇ ਆ ਜਾਓ।
21,000 ਤੱਕ ਕਦੇ ਨਹੀਂ ਗਿਆ।
ਵੀਰ ਜੀ, ਗੁਰਦੇਵ ਸਿੰਘ ਜੀ ਪਹਿਲਵਾਨ ਜੀ ਰੈਫਰੀ ਹੋਣਗੇ, ਨਾਲ ਪਾਲੀ ਕੋਚ ਸਾਹਿਬ ਰੈਫਰੀ ਹੋਣਗੇ।
ਜਿੰਨੀ ਦੇਰ ਝੰਡੀ ਵਾਲੀ ਕੁਸ਼ਤੀ ਚੱਲਣੀ ਹੈ, ਮੇਰਾ ਵੀਰ ਸਾਈਡ ਤੇ ਆ ਜਾਓ ਇੱਧਰ। ਸਟੇਜ ਦੇ ਮੂਹਰੇ ਸਾਈਡ ਤੇ ਆ ਜਾਓ, ਮੇਰਾ ਭਰਾ, ਹੱਥ ਬੰਨ੍ਹ ਕੇ ਬੇਨਤੀ ਆ।
ਗੁਰਦੇਵ ਸਿੰਘ ਪਹਿਲਵਾਨ ਜੀ ਤੇ ਝੰਡੀ ਦੀ ਕੁਸ਼ਤੀ ਦੇ ਰੈਫਰੀ ਹੋਣਗੇ, ਨਾਲ ਪਾਲੀ ਕੋਚ ਸਾਹਿਬ ਹੈ। ਬਾਕੀ ਵੀਰਾਂ ਨੂੰ ਬੇਨਤੀ ਹੈ ਭਾਈ, ਬਾਕੀ ਅੰਦਰ ਨਾ ਕੋਈ ਜਾਵੇ, ਬਾਹਰਲੇ ਪਾਸੇ ਰਹੋ। ਭਾਈ, ਇੱਕ ਵਾਰ ਪਹਿਲਵਾਨਾਂ ਲਈ ਤਾੜੀਆਂ ਲਾ ਦਿਓ ਜ਼ੋਰਦਾਰ, ਸਾਡੇ ਵੱਲੋਂ ਬੇਨਤੀ ਹੈ। ਇਹ ਵੱਡੀ ਕੁਸ਼ਤੀ ਅੱਜ ਦੇ ਦੰਗਲ ਦੀ, ਕਰਾ ਦਿਓ ਜੀ, ਕੁਸ਼ਤੀ ਸ਼ੁਰੂ ਕਰਾ ਦਿਓ। ਬਹੁਤ ਵਧੀਆ ਮੁਕਾਬਲਾ ਚੱਲਦੀ ਕੁਸ਼ਤੀ ਦਾ ਨੌਜਵਾਨਾਂ ਦਰਮਿਆਨ। ਵੇਖਦੇ ਆ ਕੌਣ ਜਿੱਤਦਾ, ਕੌਣ ਹਾਰਦਾ। ਕਹਿੰਦਾ ਸੂਰਜਾਂ ਨੂੰ ਕਰਦੇ ਨੇ ਟਿੱਚਰਾਂ, ਔਰ ਜਿਹੜੇ ਰੱਖਦੇ ਜਿੱਤਣ ਦੀਆਂ ਫਿਕਰਾਂ, ਕਿ ਹੌਲੀ ਹੌਲੀ ਵੇਖੀਂ ਰੁਸ਼ਨਾਉਣੀ ਆ। ਆਏ ਕਾਲੀਆਂ ਦੇ ਰਾਤਾਂ ਬੱਲਿਆ, ਕਿ ਦੁਨੀਆ ਤੇ ਕਰ ਲੈਣਾ ਕਬਜ਼ਾ, ਹਾਲੇ ਤਾਂ ਸ਼ੁਰੂਆਤ ਆ ਬੱਲਿਆ। ਓਏ ਦੁਨੀਆ ਤੇ ਕਰ ਲੈਣਾ ਕਬਜ਼ਾ, ਹਾਲੇ ਤਾਂ ਸ਼ੁਰੂਆਤ ਆ ਬੱਲਿਆ। ਇੱਕ ਪਾਸੇ ਛੋਟਾ ਗੌਰਵ ਹੈ ਮਾਛੀਵਾੜੇ ਦੀ ਧਰਤੀ ਦਾ, ਔਰ ਦੂਸਰੇ ਪਾਸੇ ਆ ਕਹਿੰਦੇ ਨੂਰ ਪਹਿਲਵਾਨ ਆਲਮਗੀਰ ਦੀ ਧਰਤੀ ਦਾ। ਸਮਾਂ ਦੱਸੂਗਾ ਕੌਣ ਜਿੱਤਦਾ, ਕੌਣ ਹਾਰਦਾ ਇਹਨਾਂ ਮੱਲਾਂ ਦਰਮਿਆਨ। ਵਾਹ ਬਈ ਵਾਹ, ਕਹਿੰਦਾ ਸੂਰਜ ਵੀ ਅੱਗ ਵਰਸਾਵੇ, ਉਹ ਧੁੱਪਾਂ ਜੇਠ ਤੇ ਹਾੜ ਦੀਆਂ, ਤਪਦੀ ਜਿਵੇਂ ਤੰਦੂਰੀ ਰੋਟੀ, ਇੰਜ ਪਿੰਡੇ ਨੂੰ ਸਾੜਦੀ ਆ। ਉਹ ਬਾਗ ਵਿੱਚ ਛੱਡਿਆ ਯਾਰੋ ਨਿੱਘ ਰਜ਼ਾਈਆਂ ਦਾ, ਸੁੱਖੀ ਕਕਨਾਲੇ ਵੇਖ ਲਾ, ਮੁੱਲ ਮਿਹਨਤਾਂ ਲਾਈਆਂ ਦਾ। ਬਾਈ ਇਧਰ ਬੱਟਾ ਪਹਿਲਵਾਨ ਜੀ, ਇਹਦਾ ਭਰਾ ਲੱਖੀ ਯੂਰਪ ਆਖਦਾ ਵੀ ਅਗਲੇ ਸਾਲ 6100 ਰੁਪਏ ਦਾ ਸਹਿਯੋਗ ਹੋਊਗਾ ਬੱਟੇ ਭਲਵਾਨ ਦੇ ਪਰਿਵਾਰ ਦੇ ਵੱਲੋਂ। ਇੱਕ ਵਾਰ ਤਾੜੀਆਂ ਲਾ ਦਿਓ, ਅਗਲੇ ਸਾਲ ਦੀ ਦੰਗਲ ਦੀ ਨੀਂਹ ਰੱਖੀ ਗਈ ਆ। ਬੱਟੇ ਭਲਵਾਨ ਦੇ ਪਰਿਵਾਰ ਦੇ ਵੱਲੋਂ 6100 ਰੁਪਏ ਦਾ ਯੋਗਦਾਨ ਅਗਲੇ ਸਾਲ ਦਿੱਤਾ ਜਾਣਾ, ਨੋਟ ਕਰਿਓ। ਔਰ ਗੱਗੂ ਕਬੱਡੀ ਖਿਡਾਰੀ ਆਖਦਾ ਵੀ 11,000 ਅਗਲੇ ਸਾਲ। ਇੱਕ ਵਾਰ ਤਾੜੀਆਂ ਲਾ ਦਿਓ ਗੱਗੂ ਲਈ ਵੀ। ਨਿਊਜ਼ੀਲੈਂਡ ਦੇ ਵਿੱਚ ਧੁੰਮਾਂ ਪਾ ਰਿਹਾ, ਇਸੇ ਨਗਰ ਦਾ ਮਾਣ ਗੱਗੂ ਆਖਦਾ ਵੀ 11,000 ਦੇਵਾਂਗੇ ਅਗਲੇ ਸਾਲ। ਪਰਮਾਤਮਾ ਮਿਹਰ ਕਰੇ ਵੀ 11,000 ਦਾ ਯੋਗਦਾਨ ਹੋਊਗਾ ਗੱਗੂ ਹੋਣਾਂ ਵੱਲੋਂ ਵੀ। ਵਾਹ ਵੀ ਵਾਹ, ਬਹੁਤ ਵਧੀਆ ਮੁਕਾਬਲਾ ਨੌਜਵਾਨਾਂ ਦਰਮਿਆਨ। ਕਹਿੰਦਾ ਸੋਹਣੀ ਖੇਡ ਦੇ ਮਾਲਕ।
ਲਓ ਉਧਰ ਸਰਦਾਰ ਸੁਰਿੰਦਰ ਸਿੰਘ ਜੀ ਸੱਜੋ ਵਾਲੇ ਆਖਦੇ ਆ ਬਈ 11,000 ਅਗਲੇ ਸਾਲ ਆ, ਇੱਕ ਵਾਰ ਤਾੜੀਆਂ ਲਾ ਦਿਓ ਜ਼ੋਰਦਾਰ।
ਇਹ ਚੀਜ਼ ਬਹੁਤ ਜ਼ਰੂਰੀ ਹੈ ਜੀ, ਇੱਕ ਅੱਧੇ ਤੋਂ ਘੁਮਾ ਦੇਣਾ ਜ਼ਰੂਰੀ ਹੈ।
ਮੈਂ ਤਾਂ ਹੀ ਕਿਹਾ ਸੀ, ਮੈਂ ਕਰ ਤੂੰ ਕਹਿ ਕਰ।
ਪੱਪੂ ਸਿੰਘ ਮੈਂਬਰ ਵੀ ਆਖਦੇ ਆ ਵੀ 11,000 ਉਹਨਾਂ ਵੱਲੋਂ ਵੀ ਹੈ, ਇੱਕ ਵਾਰ ਤਾੜੀਆਂ ਲਾਓ ਜ਼ੋਰਦਾਰ ਇਹਨਾਂ ਵੀਰਾਂ ਦੇ ਨਾਂ ਤੇ।
ਬਹਿ ਜਾ।
ਮਲਕੀਤ ਸਿੰਘ ਇਹਨਾਂ ਦੇ ਬੇਟੇ ਸੁਖਵਿੰਦਰ, ਜਸਵਿੰਦਰ, ਗੁਰਮੁਖ ਸਿੰਘ ਸਵੀਟਨ ਆਖਦਾ ਵੀ ਅਗਲੇ ਸਾਲ 6100 ਰੁਪਏ ਦਾ ਯੋਗਦਾਨ ਹੋਊਗਾ। ਬਹੁਤ ਬਹੁਤ ਧੰਨਵਾਦ ਹੈ ਜੀ ਇਹਨਾਂ ਵੀਰਾਂ ਦਾ ਵੀ। ਵਿੱਕੀ ਭਲਵਾਨ ਮੰਗਲੀ ਵਾਲੇ ਆਖਦਾ ਵੀ 2100 ਅਗਲੇ ਸਾਲ ਲਈ ਵੋਟਾਂ ਦੇਵਾਂਗੇ, ਇਹ ਵੀ ਨੋਟ ਕਰੋ ਜੀ ਅਗਲੇ ਸਾਲ ਦੰਗਲ ਲਈ। ਨਿਹਾਲ ਸਿੰਘ ਜੀ ਲੰਬੜਦਾਰ ਸਾਹਿਬ, ਸਨ ਆਫ ਸਰਦਾਰ ਗੁਲਜ਼ਾਰ ਸਿੰਘ ਜੀ ਲੰਬੜਦਾਰ ਸਾਹਿਬ, ਉਹਨਾਂ ਵੱਲੋਂ 5100 ਦਾ ਯੋਗਦਾਨ ਅਗਲੇ ਸਾਲ ਹੋਵੇਗਾ, ਇਹ ਵੀ ਨੋਟ ਕਰੋ ਜੀ।
ਭਲਵਾਨ ਮੇਰਾ ਹੀ ਬੁਲਾਇਓ ਜਾ ਕੇ, ਉਹਦਾ ਨਾਂ ਨਾਲ ਬੁਲਾ ਦਿਓ। ਅਗਲੀ ਵਾਰ 11,000 ਕਰਾ ਦਿਓ।
ਸਰਜੀਤ ਸਿੰਘ ਜੀ,
ਮਾਸਟਰ ਹਰਦੀਪ ਸਿੰਘ ਗਿਆਨ ਸਾਗਰ ਸਕੂਲ।
ਸਰਜੀਤ ਸਿੰਘ ਗੋਰਾ ਜੀ 2100 ਰੁਪਇਆ ਅਗਲੇ ਸਾਲ ਦੀ ਰਾਸ਼ੀ ਜਿਹੜੀ ਇਹਨਾਂ ਵੱਲੋਂ ਦਿੱਤੀ ਜਾਣੀ ਹੈ। ਦਇਆ ਸਿੰਘ ਨਾਮਧਾਰੀਆ ਪੁੱਤਰ ਗੁਲਜ਼ਾਰ ਸਿੰਘ ਜੀ 11,000 ਅਗਲੇ ਸਾਲ ਇਹਨਾਂ ਵੱਲੋਂ ਹੈ। ਬਹੁਤ ਬਹੁਤ ਧੰਨਵਾਦ। ਪਰ ਮੈਦਾਨ ਦੇ ਵਿੱਚ ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ ਹੈ। ਇੱਕ ਪਾਸੇ ਛੋਟਾ ਗੌਰਵ ਹੈ ਮਾਛੀਵਾੜੇ ਦੀ ਧਰਤੀ ਦਾ, ਪਰ ਦੂਸਰੇ ਪਾਸੇ ਨੂਰ।
ਨਾਲ ਵੀ ਜੀ।
ਮਾਸਟਰ ਹਰਦੀਪ ਜੀ ਗਿਆਨ ਸਾਗਰ ਸਕੂਲ ਵਾਲੇ ਆਖਦੇ ਵੀ ਅਗਲੇ ਸਾਲ 11,000 ਦੇਵਾਂਗੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਹਿਯੋਗੀ ਸੱਜਣਾਂ ਦਾ।
ਬਾਈ ਜੀ, ਕੋਈ ਵੀ ਲੈਸ ਨਹੀਂ ਕੀਤੀ ਜਾਊਗੀ। ਝੰਡੀ ਦੀ ਕੁਸ਼ਤੀ ਦਾ ਆਨੰਦ ਮਾਣੋ। ਜੋ ਵੀ ਲੈਸ ਕੀਤੀ ਜਾਊਗੀ, ਝੰਡੀ ਦੀ ਕੁਸ਼ਤੀ ਤੋਂ ਬਾਅਦ ਕੀਤੀ ਜਾਊਗੀ।
ਸੁਲੱਖਣ ਸਿੰਘ ਹਾਂ ਬਹੁਤ ਬਹੁਤ ਧੰਨਵਾਦ ਹੈ ਸੁਲੱਖਣ ਸਿੰਘ ਜੀ ਵੱਲੋਂ 2100
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦਾ ਅੱਗੋਂ ਕੋਈ ਅਨਾਉਂਸ ਨਹੀਂ ਕੀਤੀ ਜਾਊਗੀ।
ਰੁਪਇਆ। ਹੁਣ ਤੋਂ ਬਾਅਦ ਭਾਈ ਜੋ ਵੀ ਆ ਨੋਟ ਕਰਾ ਦਿਓ, ਬਾਅਦ ਦੇ ਵਿੱਚ ਬੋਲ ਦਿਆਂਗੇ।
ਹੈਂ
ਬਹੁਤ ਬਹੁਤ ਧੰਨਵਾਦ ਹੈ। ਆਹ ਕੁਸ਼ਤੀ ਵੱਡੀ ਹੈ ਅੱਜ ਦੇ ਦੰਗਲ ਦੀ। ਦਰਸ਼ਕ ਵੀ ਕਿਸੇ ਸ਼ਾਇਰ ਨੇ, ਕਿਸੇ ਵਿਦਵਾਨ ਨੇ ਬੜਾ ਵਧੀਆ ਲਿਖਿਆ ਕਿ ਜਿਹੜਾ ਇਨਸਾਨ ਕਿਸੇ ਦੇ ਮਾਨ ਸਨਮਾਨ ਲਈ ਤਾੜੀ ਨਹੀਂ ਮਾਰਦਾ, ਕਹਿੰਦੇ ਪੂਰੀ ਜ਼ਿੰਦਗੀ ਉਹਦੇ ਮਾਨ ਸਨਮਾਨ ਲਈ ਤਾੜੀ ਨਹੀਂ ਵੱਜਦੀ। ਜੇ ਵਧੀਆ ਆਨੰਦ ਆ, ਇੱਕ ਵਾਰ ਕਮੇਟੀ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਲਾ ਦਿਓ। ਔਰ ਚੱਲਦੀ ਕੁਸ਼ਤੀ ਨੌਜਵਾਨਾਂ ਦਰਮਿਆਨ ਕਹਿੰਦਾ ਮਿਹਨਤਾਂ ਦੇ ਉੱਤੇ ਪੂਰਾ ਜ਼ੋਰ ਦੇਣਾ ਪੈਂਦਾ ਹੈ। ਹੱਥ ਮੰਜ਼ਿਲਾਂ ਦੇ ਸਿਰਿਆਂ ਤੇ ਲਾਉਣ ਨੂੰ ਔਰ ਰੱਬ ਕਦੇ ਘਰੇ ਬੈਠੇ ਰੋਟੀ ਨਹੀਂ ਦਿੰਦਾ, ਉਹ ਵੀ ਤੋੜਨੀ ਪੈਂਦੀ ਹੈ ਮੂੰਹ ਚ ਪਾਉਣ ਨੂੰ। ਐਵੇਂ ਤਾਂ ਨਹੀਂ ਜਾਂਦੀਆਂ ਵੀ ਗੇਮਾਂ ਜਿੱਤੀਆਂ, ਉਹ ਚੋਟੀ ਦੇ ਖਿਡਾਰੀ ਵੀ ਹਰਾਉਣੇ ਪੈਂਦੇ ਨੇ। ਕਿ ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ, ਔਰ ਦਿਨ ਚੰਗੇ ਆਉਂਦੇ ਨਹੀਂ ਲਿਆਉਣੇ ਪੈਂਦੇ ਨੇ। ਕਿ ਦਿਨ ਚੰਗੇ ਆਉਂਦੇ ਨਹੀਂ ਲਿਆਉਣੇ ਪੈਂਦੇ ਨੇ। ਉਧਰ ਵੱਡਾ ਮਾਣ ਇਹਨਾਂ ਬੋਲਣ ਲਈ ਪੁੱਜਦਾ ਹੋਇਆ ਵੀਰੋ ਉਹਨਾਂ ਵੱਲੋਂ ਵਿੱਕੀ ਬਾਜੀ।
ਉਹ ਲੱਗ ਗਈ ਮੁੰਡੇ ਨੂੰ।
ਕਹਿੰਦੇ ਨੇੜੇ ਲਵਾਤੀ ਇਹਨਾਂ ਦੀ।
ਬਾਈ ਜੀ, ਝੰਡੀ ਦੀ ਕੁਸ਼ਤੀ ਤੋਂ ਬਾਅਦ ਹੋ ਲੈਣ ਦਿਓ ਯਾਰ, ਕਮਾਲ ਦੀ ਗੱਲ ਹੈ ਯਾਰ।
ਹਿੰਮਾ ਹਿੰਮਾ।
ਓਹੋ, ਬੱਲੇ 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 ਬੱਲੇ, ਓਹੋ, ਆ ਤਾੜੀਆਂ ਤੁੜੀਆਂ ਲਾ ਦਿਓ।
ਹੈਲੋ,
ਆ ਕਹਿੰਦੇ ਗੌਰਵ ਉਪਰਲੇ ਪਾਸੇ ਤੇ ਨੂਰ ਆ ਨਿਚਲੇ ਪਾਸੇ ਜੀ।
ਮਾੜਾ ਯਾਰ ਕਰਦਾ ਫੋਨ, ਆਵਾਜ਼ ਕਿਤੇ ਪ੍ਰੋਗਰਾਮ ਚ ਆ ਮੈਂ।
ਹਰਪਾਲ ਸਿੰਘ ਜੀ ਸਨ ਆਫ ਲੰਗਰ ਸਿੰਘ ਜੀ,
ਜਿਹੜਾ ਜਿਹੜਾ ਉੱਥੇ ਖੜਾ ਵਾ ਯਾਰ,
ਹਾਂਜੀ, ਸ਼ਮਸ਼ੇਰ ਸਿੰਘ ਜੀ ਬੰਟੀ USA, ਇਹਨਾਂ ਵੱਲੋਂ ਅਗਲੇ ਸਾਲ ਕਹਿੰਦੇ 11,000 ਦਿੱਤਾ ਜਾਣਾ ਹੈ, ਇਹ ਵੀ ਨੋਟ ਕਰੋ ਜੀ।
ਉਹ ਉੱਥੇ ਖੜਾ ਵਾ ਆਪਣੇ ਗੋਗੋ ਦੇ ਘਰ ਦੇ ਕੋਲ। ਘਰੇ ਬੰਦਾ ਯਾਰ, ਘਰੇ ਚੱਲ ਜਾ, ਪਿਆ ਮੈਂ ਘਰੇ ਆ, ਘਰੇ ਆ।
ਬਹੁਤ ਬਹੁਤ ਧੰਨਵਾਦ ਕਰਦੇ ਵੀਰਾਂ ਦਾ। ਪਰ ਉਹਦੇ ਹਾਂਜੀ
ਆ ਜਾ ਕਰਨੀ ਆ ਮੈਂ ਸੇਵਾ ਪਾਣੀ।
ਭਾਜੀ ਸਾਈਡ ਤੇ ਹੋ ਜਾਓ ਮਾੜਾ ਯਾਰ। ਹਲੋ ਭਾਜੀ, ਆ ਮੈਂ ਸਾਈਡ ਤੇ ਹੋ ਜਾਓ ਯਾਰ। ਮੰਗ ਸਿੰਘ ਜੀ ਸਾਡੇ ਖਜ਼ਾਨਚੀ ਸਾਹਿਬ, ਉਹਨਾਂ ਵੱਲੋਂ ਅਗਲੇ ਸਾਲ 6100 ਰੁਪਇਆ। ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ ਬਹੁਤ ਧੰਨਵਾਦ ਹੈ ਜੀ। ਸੁਖਦੇਵ ਸਿੰਘ ਜੀ ਸਨ ਆਫ ਦਰਸ਼ਨ ਸਿੰਘ ਜੀ ਪ੍ਰਧਾਨ, 7100 ਰੁਪਇਆ ਅਗਲੇ ਸਾਲ ਇਹਨਾਂ ਵੱਲੋਂ ਜੀ।
ਜਿਗਰਾ ਘੱਟ ਕਰ ਰਹੇ ਆ ਉੱਥੇ।
ਹੈ
ਉੱਥੇ ਜਿਗਰਾ ਘੱਟ ਗਿਆ ਆਪਣੇ ਬਗਲ ਹੀ
ਲੱਕੀ ਰਾੜ ਸਨ ਆਫ ਗੁਰਨਾਮ ਸਿੰਘ ਜੀ ਪ੍ਰਧਾਨ,
ਕਿਦਾਂ?
ਉੱਥੇ ਜਿਗਰਾ ਘੱਟ ਕਰ ਰਹੇ ਆ।
11,000 ਰੁਪਇਆ ਇਹਨਾਂ ਵੱਲੋਂ ਅਗਲੇ ਸਾਲ ਦਿੱਤਾ ਜਾਣਾ ਹੈ। ਬਹੁਤ ਵਧੀਆ ਕੁਸ਼ਤੀ ਚੱਲਦੀ ਹੈ।
11 ਹਾਈਐਸਟ ਹੋਇਆ ਜੀ।
ਕਹਿੰਦਾ ਵੱਡੇ ਵੱਡੇ ਮੱਲ ਬੋਲ ਦਿੰਦੇ ਹਾਰੀਆਂ, ਉਹ ਜ਼ੋਰ ਜਦੋਂ ਲੱਗ ਜਾਣ ਉੱਤੇ ਵਾਰ ਦੇ, ਉਦੋਂ ਤਾਈਂ ਆਉਂਦਾ ਨਹੀਂ ਸਵਾਦ ਲੋਕਾਂ ਨੂੰ, ਫੈਸਲੇ ਨਾ ਹੋਣ ਜਿੱਥੇ ਜਿੱਤ ਹਾਰ ਦੇ।
ਫੇਰ ਵੀ ਰੁਪਈਆ 80-90 ਹਜ਼ਾਰ ਬੋਲ ਪਿਆ। ਜੇ ਮੈਂ ਕਹਿ ਤਾ ਨਹੀਂ ਤੈਨੂੰ, ਇਹ ਪੈਸੇ ਨਹੀਂ ਖੜੇ ਸੀ।
ਵੱਡੀ ਹੋਈ ਨਹੀਂ, ਮੈਂ ਕਿਹਾ ਇਹ ਗੱਲ ਕਹਿਣੀ ਚਾਹੀਦੀ ਪੈਸੇ
ਆ ਕੀਤੀ ਹੋਈ ਕਮਿਟਮੈਂਟ ਖੁੱਲੇ ਟਾਈਮ ਦੀ, ਕਰੇ ਮਜਬੂਰ ਫਿਰ ਬਹਾਨੇ ਲਾਉਣ ਨੂੰ, ਕਿ ਕਰਦਾ ਏ ਤੰਗ ਨੂੰ ਮਛੇੜੀ ਵਾਲਿਆ, ਕਿ ਜਦੋਂ ਰੇਗਮਾਰ ਵਾਂਗੂ ਗੋਡਾ ਛਿੱਲੇ ਚੱਲਦਾ।
ਹਾਂ।
ਆ ਚੱਲ ਹਾਂ ਮੱਲ ਤੇ ਨੌਜਵਾਨਾਂ ਦੇ ਦਰਮਿਆਨ ਕਹਿੰਦਾ ਸਾਡੇ ਵਾਂਗੂ ਚਾਹੁੰਦਾ ਜੇ ਤੂਫਾਨ ਥੰਮਣਾ, ਕਿ ਇੱਕ ਵਾਰੀ ਪੈਣਾ ਤੈਨੂੰ ਫੇਰ ਜੰਮਣਾ, ਸਭੇ ਪੌੜੀਆਂ ਦੀ ਇੱਕੋ ਵਾਰ ਚੜ੍ਹ ਹੋਣੀਆਂ, ਓਏ ਕਾਕਾ ਸਾਡੀਆਂ ਸਾਡੀਆਂ ਰੀਸਾਂ ਨਹੀਂ ਤੇ ਕੋਈ ਕਰ ਹੋਣੀਆਂ, ਓਏ ਕਾਕਾ ਸਾਡੀਆਂ। ਆ ਕਹਿੰਦੇ ਛੋਟਾ ਗੌਰਵ ਉੱਪਰਲੇ ਪਾਸੇ ਬਾਬਾ ਭਗਤੀਨਾਥ ਕੁਸ਼ਤੀ ਅਖਾੜਾ ਮਾਛੀਵਾੜਾ, ਸਵਰਗਵਾਸੀ ਦਲਜੀਤ ਪਹਿਲਵਾਨ ਜੀ ਦਾ ਪੱਠਾ, ਪਰ ਨਿਚਲੇ ਪਾਸੇ ਆ ਕਹਿੰਦੇ ਨੂਰ ਆਲਮਗੀਰ ਵਾਲਾ, ਪੰਮੇ ਪਹਿਲਵਾਨ ਜੀ ਦੇ ਖਾੜੇ ਦਾ ਮੱਲ ਧਰਮਿੰਦਰ ਪਹਿਲਵਾਨ ਜੀ ਦਾ ਸ਼ਾਗਿਰਦ ਦਾ ਨੌਜਵਾਨ। ਸਮਾਂ ਦੱਸੂਗਾ ਕੌਣ ਜਿੱਤਦਾ ਕੌਣ ਹਾਰਦਾ। ਕਹਿੰਦਾ ਮੁੱਲ ਪੈਣ ਸਰੀਰਾਂ ਦੇ, ਜਿਹਨਾਂ ਲਾਈਆਂ ਮਿਹਨਤ ਉੱਠ ਕੇ, ਧੰਨ ਜ਼ੋਰ ਜਵਾਨਾਂ ਦਾ, ਲਾਜਣ ਭਰਿਆ ਮੇਲਾ ਲੁੱਟ ਕੇ, ਇਹ ਅੜੀਅਲ ਘੋੜੇ ਨੇ ਯਾਰਾ ਕਰ ਹੀ ਜਾਂਦੇ ਮਨਮਾਨੀ, ਕਿ ਰਾਜੇ ਖੇਲੇ ਹੱਟ ਪਾਸੇ, ਓਏ ਲੁੱਡੀਆਂ ਪਾਉਂਦੀ ਫਿਰੇ ਜਵਾਨੀ, ਕਿ ਰਾਜੇ ਖੇਲੇ ਹੱਟ ਪਾਸੇ, ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਵਾਕਿਆ ਨੌਜਵਾਨਾਂ ਦੇ ਦਰਮਿਆਨ ਚੱਲਦਾ ਹੋਇਆ ਮੁਕਾਬਲਾ।
ਅਮਰੀਕ ਸਿੰਘ ਸਨ ਹਰਦਿਆਲ ਸਿੰਘ ਨਾਮਧਾਰੀ ਆਪਣਾ ਸਨਮਾਨ ਲੈਣ ਜੀ ਆਏ।
ਸਟੇਜ ਕੋ ਆ ਕੇ।
ਵਾਹ ਬਈ ਵਾਹ, ਬਹੁਤ ਵਧੀਆ ਮੁਕਾਬਲਾ ਚੱਲਦੀ ਕੁਸ਼ਤੀ ਇਹਨਾਂ ਮੱਲਾਂ ਦੇ ਦਰਮਿਆਨ। ਕਹਿੰਦਾ ਮੂਹਰੇ ਖੜ ਕੇ ਹੌਸਲਾ ਕਰਕੇ ਉਹ ਭੂਤਰਿਆ ਸਾਹਣ ਸਿੰਘਾਂ ਤੇ ਫੜ ਕੇ, ਕਿਸੇ ਕਿਸੇ ਨੂੰ ਬਲ ਹੁੰਦਾ ਠਿੱਬੀ ਲਾ ਕੇ ਡੇਗਣ ਦਾ, ਕਿ ਰਾਜੇ ਖੇਲੇ ਅਰਬ ਪੰਜਾਬੀ ਜਿਗਰਾ ਰੱਖਦੇ ਖੇਡਣ ਦਾ। ਉਹ ਰਾਜੇ ਖੇਲੇ ਅਰਬ ਪੰਜਾਬੀ ਜਿਗਰਾ ਰੱਖਦੇ ਖੇਡਣ ਦਾ। ਲੱਤ ਰਹਾ ਧੌਣ ਤੇ ਗੋਡਾ ਤੇ ਚਿੱਤ ਕਰਨ ਦੀ ਕੋਸ਼ਿਸ਼ ਕਰਦਾ ਹੈ। ਇਹ ਆ ਗੌਰਵ ਉੱਪਰਲੇ ਪਾਸੇ ਔਰ ਨਿਚਲੇ ਪਾਸੇ ਨੂਰ ਪਹਿਲਵਾਨ ਆਲਮਗੀਰ ਦੀ ਧਰਤੀ ਦਾ। ਕਹਿੰਦਾ ਜਾਗਦੀਆਂ ਅੱਖਾਂ ਨਾਲ ਵੇਖੇ ਸੁਪਨੇ, ਹਿੰਮਤ ਕਰੋਗੇ ਪੂਰੇ ਤਾਂ ਹੋਣਗੇ। ਮੰਜੇ ਤੇ ਪਿਆਂ ਨੂੰ ਸਕਸੈਸ ਨਾ ਮਿਲੇ, ਉਹ ਦੁਨੀਆ ਦੇ ਇਤਿਹਾਸ ਵਿੱਚ ਨਾ ਹੋਣਗੇ। ਘਾਲਣਾ ਸਖਤ ਛੋਲੀ ਪੈਂਦੀ ਘਾਲਣੀ, ਫੇਰ ਕਿਤੇ ਜਾ ਕੇ ਨੇ ਆਉਂਦੀ ਦੁਨੀਆ।
ਉਹ ਭਰਾਵਾ ਛਿੰਝ ਦਾ ਹੋਈ ਜਾਣ ਦਾ, ਪਤਾ ਨਹੀਂ ਕਿਹੜਾ ਬੰਦਾ ਹੈਗਾ ਅੱਗੇ ਤੋਂ ਅਨਾਉਂਸ ਹੋ ਰਿਹਾ ਤੇ ਛਿੰਝ ਬੰਨ ਹੋ ਜੂਗੀ, ਉਹ ਰੋਕੀ ਜਾਂਦਾ, ਪਤਾ ਨਹੀਂ ਕਿਹੜਾ ਬੰਦਾ ਇਹਨਾਂ ਦਾ।
ਮਿਹਨਤਾਂ ਬੇਸ਼ੱਕ ਹਾਰੇ ਹੋਏ ਵੀ ਕਰਦੇ, ਪਰ ਜਿੱਤਿਆਂ ਨਾਲ ਫੋਟੋਆਂ ਕਰਾਉਂਦੀ ਦੁਨੀਆ। ਕਿ ਮਿਹਨਤਾਂ ਬੇਸ਼ੱਕ ਹਾਰੇ ਹੋਏ ਵੀ ਕਰਦੇ, ਪਰ ਜਿੱਤਿਆਂ ਨਾਲ ਫੋਟੋਆਂ ਕਰਾਉਂਦੀ ਦੁਨੀਆ।
ਉਹਨੂੰ ਨਹੀਂ ਬੋਲਣ ਦਿੰਦੇ ਹੈਗੇ ਕਮੈਂਟਰ ਨੂੰ। ਮੈਂ ਉਹੀ ਤਾਂ ਗੱਲ ਆ, ਉਹ ਮੈਂ ਵਿੱਚ ਕਹਿ
ਆ ਜ਼ੋਰ ਲੱਗਿਆ ਹੋਇਆ ਨੌਜਵਾਨਾਂ ਦੇ ਦਰਮਿਆਨ, ਜਾਨ ਲੱਗੀ ਹੋਈ। ਵਾਹ ਬਾਈ ਵਾਹ, ਵਾਹ ਬਾਈ ਵਾਹ। ਸਮਾਂ ਦੱਸੂ ਕੌਣ ਜਿੱਤਦਾ ਕੌਣ ਹਾਰਦਾ ਹੈ। ਨਹੀਂ ਉਹ ਰੀਸਾਂ ਇਹਨਾਂ ਮੱਲਾਂ ਦੀਆਂ। ਵਾਹ ਵੀ ਵਾਹ। ਇਸ ਸਮੇਂ ਉੱਪਰਲੇ ਪਾਸੇ ਗੌਰਵ ਤੇ ਨਿਚਲੇ ਪਾਸੇ ਪਹਿਲਵਾਨ ਨੂਰ ਪਹਿਲਵਾਨ ਆਲਮਗੀਰ ਦੀ ਧਰਤੀ ਦਾ। ਕਹਿੰਦਾ ਜਿਹਦੇ ਨਾਲ ਬੀਤਦੀ ਹੈ ਉਹੀ ਜਾਣਦਾ। ਉਹ ਪਕੜ ਵੱਜੇ ਤੇ ਬਿਨਾਂ ਜ਼ੋਰ ਲੱਗਦਾ, ਇੱਕੋ ਹੱਲਾ ਰੱਖ ਦਿੰਦਾ ਧੂਆਂ ਕੱਢ ਕੇ, ਜਿਵੇਂ ਗੱਡੀਆਂ ਨੂੰ 4x4 ਲੱਗਦਾ ਹੈ। ਉਹ ਘਰੋਂ ਘਰੀ ਰੁਸਤਮ ਹੁੰਦੇ ਸੋਨੀਆਂ, ਉਪਾਧੀਆਂ ਜੇ ਸੌਖੀਆਂ ਮਿਲ ਜਾਂਦੀਆਂ।
ਹੈਲੋ ਉਹ ਉਸਤਾਦ ਜੀ, ਹੈਲੋ ਭਾਈ, ਸਾਈਡ ਤੇ ਤੁਹਾਨੂੰ ਕਿੰਨੀ ਵਾਰੀ ਕਹਿਤਾ ਬੜਾ ਸਾਈਡ ਤੇ ਹੋਇਓ ਯਾਰ ਉੱਥੋਂ।
ਵਾਹ ਵੀ ਵਾਹ, ਬਹੁਤ ਵਧੀਆ ਮੁਕਾਬਲਾ ਚੱਲਦੀ ਕੁਸ਼ਤੀ ਦਾ। ਓਹੋ ਬੱਲੇ ਘੁੰਮ ਕੇ ਭਲਵਾਨ ਜੀ, ਮਾੜਾ ਲਾਈਵ ਵਾਲਾ ਕੈਮਰਾ ਇੱਧਰ ਉਸਤਾਦ ਜੀ, ਗੁਰੂ ਜੀ, ਰੈਫਰੀ ਜੀ ਘੁੰਮ ਕੇ ਮਾੜਾ ਭਲਵਾਨ ਜੀ, ਬੇਨਤੀ ਆ ਇਧਰਲੇ ਪਾਸੇ ਲਾਈਵ ਵਾਲਾ ਕੈਮਰਾ ਚੱਲਦਾ ਹੈ।
ਨਹੀਂ, ਆ ਫਾਈਨਲ ਝੰਡੀ ਦੀ ਹੈ ਇਹ।
ਬਹੁਤ ਵਧੀਆ ਕੁਸ਼ਤੀ ਇਸ ਸਮੇਂ ਨੌਜਵਾਨਾਂ ਦਰਮਿਆਨ ਹੈ।
ਬਸ ਇਹੀ ਲਾਸਟ। ਹਾਂਜੀ ਹਾਂਜੀ, ਤਾਂਹੀਓ ਤਾਂ ਕੱਲੀ ਕਰਾ ਰਹੇ ਆ, ਤਾਂਹੀਓ ਕੱਲੀ ਕਰਾ ਰਹੇ ਆ।
ਭਾਈ ਪ੍ਰਿਤਪਾਲ ਸਿੰਘ ਜੀ ਸਨ ਰੇਸ਼ਮ ਸਿੰਘ ਜੀ ਆਪਣਾ ਸਨਮਾਨ ਲੈਣ ਜੀ ਆ ਕੇ।
ਵਾਹ ਵੀ ਵਾਹ। ਚੱਲਦੀ ਕੁਸ਼ਤੀ ਨੌਜਵਾਨਾਂ ਦਰਮਿਆਨ ਗੌਰਵ ਉੱਪਰਲੇ ਪਾਸੇ ਤੇ ਦੂਸਰੇ ਪਾਸੇ ਪਹਿਲਵਾਨ ਨੂਰ। ਸ਼ਾਬਾਸ਼ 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 ਬਈ। ਚੱਲਦੀ ਕੁਸ਼ਤੀ ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਭਾਈ ਦਰਸ਼ਕੋ, ਜੇ ਆਨੰਦ ਆਉਣਾ ਨਾ ਤਾੜੀ ਤੂੜੀ ਲਾ ਦੇ ਪਹਿਲਵਾਨਾਂ ਲਈ ਜ਼ੋਰਦਾਰ। ਕਹਿੰਦਾ ਜਿਹਦੇ ਨਾਲ ਬੀਤਦੀ ਹੈ ਉਹੀ ਜਾਣਦਾ। ਓਏ ਪਕੜ ਵੱਜੇ ਤੋਂ ਬਿਨਾਂ ਜ਼ੋਰ ਲੱਗਦਾ, ਇੱਕੋ ਹੱਲਾ ਰੱਖ ਦਿੰਦਾ ਧੂਆਂ ਕੱਢ ਕੇ, ਜਿਵੇਂ ਗੱਡੀਆਂ ਨੂੰ 4x4 ਲੱਗਦਾ ਹੈ। ਕਿ ਘਰੋਂ ਘਰੀ ਰੁਸਤਮ ਹੁੰਦੇ ਸੋਨੀਆਂ, ਉਪਾਧੀਆਂ ਜੇ ਸੌਖੀਆਂ ਮਿਲ ਜਾਂਦੀਆਂ। ਕਿ 25 ਮਿੰਟ ਪਿੱਛੋਂ ਜਦ ਵਿਸਲ ਵੱਜਦੀ, ਓਏ ਧਰਨਾ ਟਿਕਾਣਿਆਂ ਤੋਂ ਹਿੱਲ ਜਾਂਦੀਆਂ। ਕਿ 25 ਮਿੰਟ ਪਿੱਛੋਂ ਜਦ ਵਿਸਲ ਵੱਜਦੀ, ਧਰਨਾ ਟਿਕਾਣਿਆਂ ਤੋਂ ਹਿੱਲ ਜਾਂਦੀਆਂ।
ਉਧਰ ਸਰਦਾਰ ਗੁਰਨਾਮ ਸਿੰਘ ਜੀ ਪ੍ਰਧਾਨ, ਹਰਨੇਕ ਸਿੰਘ ਜੀ ਨੇਕੀ, ਜੱਸੀ ਗਰੀਸ, ਲੱਕੀ ਰੋਡ, ਜਸਵੰਤ ਪੁਰਤਗਾਲ, ਕੁਲਵੰਤ ਕੈਨੇਡਾ, ਗੁਰਜੰਟ ਯੂਕੇ, ਸੁਖਵੀਰ ਦੁਬਈ, ਪਾਲ ਕੈਨੇਡਾ, ਇਹਨਾਂ ਦੇ ਸਮੁੱਚੇ ਪਰਿਵਾਰ ਦੇ ਵੱਲੋਂ ਬਈ ਦੂਜੀ ਝੰਡੀ ਦਾ ਜਿੰਨਾ ਵੀ ਇਨਾਮ ਹੋਇਆ, ਉਹ ਇਸ ਪਰਿਵਾਰ ਵੱਲੋਂ ਦਿੱਤਾ ਜਾਣਾ। ਨੋਟ ਕਰਿਓ, ਜਿੰਨੇ ਦੀ ਵੀ ਕੁਸ਼ਤੀ ਹੋਈ, ਇਸ ਪਰਿਵਾਰ ਦੇ ਵੱਲੋਂ ਇਨਾਮ ਦਿੱਤਾ ਜਾਣਾ, ਨੋਟ ਕਰਿਓ ਜੀ। ਹੈਲੋ ਬਾਈ, ਲਾਈਵ ਵਾਲੇ ਕੈਮਰੇ ਤੋਂ ਥੋੜ੍ਹੇ ਥੋੜ੍ਹੇ ਪਿੱਛੇ ਹੋ ਜਾਓ ਮੇਰਾ ਵੀਰ, ਲਾਈਵ ਵਾਲੇ ਕੈਮਰੇ ਤੋਂ।
ਵੀਰ, ਸਟੇਜ ਤੋਂ ਮਾੜਾ ਜਿਹਾ ਮੂਹਰੇ ਨਾ ਸਾਈਡ ਤੇ ਹੋ ਜਾਓ।
ਲਾਈਵ ਵਾਲੇ ਕੈਮਰੇ ਤੋਂ ਪਿੱਛੇ ਹੋ ਜਾਓ ਜੀ।
ਕੈਮਰੇ ਤੋਂ ਪਿੱਛੇ ਹੋ ਜਾਓ ਵੀਰ ਜੀ ਸਾਰੇ। ਹਾਂਜੀ, ਬੇਨਤੀ ਹੈ ਸਾਰਿਆਂ ਨੂੰ, ਜਿਹਨੇ 1100 ਜਾਂ 2100 ਜਾਂ 3100 ਜਾਂ ਇਸ ਤੋਂ ਵੱਧ ਯੋਗਦਾਨ ਇਸ ਦੰਗਲ 'ਚ ਪਾਇਆ, ਉਹ ਵੀਰ ਆਪਣਾ ਸਨਮਾਨ ਸਟੇਜ ਤੋਂ ਆ ਕੇ ਲੈ ਕੇ ਜਾਣ ਦੀ ਕਿਰਪਾਲਤਾ ਕਰਨ।
ਵਾਹ ਬਈ ਵਾਹ, ਬਹੁਤ ਵਧੀਆ ਮੁਕਾਬਲਾ ਹੈ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਗੌਰਵ ਤੇ ਨੂਰ ਦੇ ਦਰਮਿਆਨ ਸਮਾਂ ਦੱਸੂਗਾ। ਵਾਹ ਬਈ ਵਾਹ, ਕਹਿੰਦਾ ਸੀਣੀ ਕੁੱਖੋਂ ਜੰਮਿਆ ਬੱਬਰ ਸ਼ੇਰ ਹੀ ਬਣਦਾ ਏ। ਉਹ ਕੋਬਰੇ ਨਾਗ ਦਾ ਬੱਚਾ ਵੱਡਾ ਹੋ ਕੇ ਫਣ ਹੀ ਤਣਦਾ ਏ। ਬਾਜਾਂ ਤੇ ਬਾਜ ਹੀ ਜੰਮਦੇ, ਨਾ ਕਿ ਬੱਚੇ ਕਾਵਾਂ ਦੇ। ਜਿੰਦ ਸਵਾਰਿਆ ਕੁਸ਼ਤੀ ਲੜਦੇ, ਪੁੱਤ ਪੰਜਾਬਣ ਮਾਵਾਂ ਦੇ। ਕਿ ਜਿੰਦ ਸਵਾਰਿਆ ਕੁਸ਼ਤੀ ਲੜਦੇ, ਪੁੱਤ ਪੰਜਾਬਣ ਮਾਵਾਂ ਦੇ। ਬਹੁਤ ਵਧੀਆ ਮੁਕਾਬਲਾ ਚੱਲਦੀ ਕੁਸ਼ਤੀ ਨੌਜਵਾਨਾਂ ਦਰਮਿਆਨ ਹੈ ਕਿ ਸੀਣੀ ਕੁੱਖੋਂ ਜੰਮਿਆ ਬੱਬਰ ਸ਼ੇਰ ਹੀ ਬਣਦਾ ਏ। ਕੋਬਰੇ ਨਾਗ ਦਾ ਬੱਚਾ ਵੱਡਾ ਹੋ ਕੇ ਫਣ ਹੀ ਤਣਦਾ ਏ। ਬਾਜਾਂ ਤੇ ਬਾਜ ਹੀ ਜੰਮਦੇ, ਨਾ ਕਿ ਬੱਚੇ ਕਾਵਾਂ ਦੇ। ਆਏ ਜਿੰਦ ਸਵਾਰਿਆ ਕੁਸ਼ਤੀ ਲੜਦੇ। ਏ ਹੇ, ਬੱਲੇ ਬੱਲੇ ਬੱਲੇ। ਲਓ ਗੌਰਵ ਪਹਿਲਵਾਨ ਜਿਹੜਾ ਕੁਸ਼ਤੀ ਉੱਤੇ ਜੇਤੂ ਦਿੱਤਾ ਗਿਆ ਪਾਲੀ ਗੋਸਾ ਵੱਲੋਂ। ਬੋਲੇ ਸੋ ਨਿਹਾਲ।